ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਧਿਆਨ ਦੇ ਨਾਲ ਸੁਣਨਾ, ਕਿਉਂਕਿ ਮੁੱਦਾ ਭਾਈ ਅਮ੍ਰਿਤਪਾਲ ਸਿੰਘ ਦਾ। ਲੋਕਾਂ ਨੇ ਅੱਜ ਬੜਾ ਅੱਤ ਚੁੱਕੀ ਹੋਈ ਆ ਅਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਡਰਾਉਣ ਦੀ, ਉਹਨਾਂ ਦੇ ਵਰਕਰਾਂ ਨੂੰ ਡਰਾਉਣ ਦੀ, ਜਾਂ ਉਹਨਾਂ ਦੇ ਹੱਕ ਵਿੱਚ ਜੇ ਕੋਈ ਬੋਲਦਾ ਤੇ ਉਸ ਨੂੰ ਡਰਾਉਣ ਦੀ। ਹੁਣ ਇੱਥੇ ਕਈ ਚਮਚੇ ਮੂਹੇ ਜੇ ਆ, ਉਹ ਚੱਕ ਕੇ ਤੀਏ ਦਿਨ ਲਾਈਵ ਹੋ ਜਾਂਦੇ ਆ ਕਿ ਦੇਖੋ ਜੀ, ਭਾਈ ਅਮ੍ਰਿਤਪਾਲ ਸਿੰਘ ਦਾ ਪਿਤਾ ਐਂ ਕਰੇ, ਉਹਦਾ ਪਰਿਵਾਰ ਇੱਥੇ ਆਵੇ, ਉਹਦਾ ਪਰਿਵਾਰ ਬਹੁਤ ਉੱਥੇ ਆਵੇ। ਕਿਆ ਤੁਸੀਂ ਜੱਜ ਲੱਗੇ ਹੋ? ਜ਼ਬਾਨੀ ਪੱਲੇ ਤੁਹਾਡੇ ਕੱਖ ਨਹੀਂ, ਇੱਜ਼ਤ ਤੁਹਾਡੀ ਕੱਖ ਨਹੀਂ, ਮੂੰਹ ਤੁਸੀਂ ਖੁਸਰਿਆਂ ਵਾਂਗ ਕੱਢਿਆ ਹੋਇਆਗਾ, ਗੱਲਾਂ ਤੁਸੀਂ ਮੱਤਾਂ ਦਿੰਦੇ ਹੋ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ। ਆਪਦਾ ਪਹਿਲਾਂ ਕੈਰੀਅਰ ਦੇਖ ਲਿਆ ਕਰੋ ਕਿ ਸਾਡਾ ਕੈਰੀਅਰ ਤੇ ਉਹਦੇ ਕੈਰੀਅਰ ਮਿਲਦਾਗਾ। ਇੱਕ ਠੂਠੀ ਮੂੰਹਾਂ ਜਾਂ ਤੜਕੇ ਲਾਈਵ ਹੋ ਜੂਗਾ, ਅਮ੍ਰਿਤਪਾਲ ਜੀ ਐਂ ਹੋ ਗਿਆ, ਉਹ ਫਲਾਨਾ ਭੱਜ ਗਿਆ ਸੀ, ਉਹ ਰੇਹੜੇ ਤੇ ਚੜ੍ਹ ਗਿਆ ਸੀ, ਉਹ ਧੌਂਕੇ ਚੜ੍ਹ ਗਿਆ ਸੀ। ਸਮਾਂ ਆਉਣ ਦੇ ਵੀਰਾ, ਦੱਸਾਂਗੇ ਕਿ ਕਾਹਦੇ ਚੜ੍ਹ ਗਿਆ ਸੀ ਉਹ। ਸਮਾਂ ਬੜਾ ਬਲਵਾਨ ਹੁੰਦਾਗਾ। ਜਿੱਥੇ ਲੋਕ ਐਮਪੀ ਬਣਾ ਸਕਦੇ ਆ, ਉੱਥੇ ਮੁੱਖ ਮੰਤਰੀ ਬਣਾ ਸਕਦੇ ਆ। ਜਿੱਥੇ ਇੱਕ ਐਮਪੀ ਬਣ ਸਕਦਾ, ਉੱਥੇ ਤੇਰਾਂ ਐਮਪੀ ਵੀ ਬਣ ਸਕਦੇ ਆ, ਉੱਥੇ ਦਸ ਐਮਪੀ ਵੀ ਬਣ ਸਕਦੇ ਆ, ਐਮਐਲਏ ਬੜਾ ਕੁਛ ਬਣ ਸਕਦਾਗਾ। ਤੇ ਫਿਰ ਤੇਰੇ ਵਰਗੇ ਭੱਜਦੇ ਆ, ਮਿੰਨਤਾਂ ਕਰਦੇ ਆ ਜੇ ਸਾਡਾ ਖਹਿੜਾ ਛੱਡ ਦਿਓ ਜੀ, ਅਸੀਂ ਤਾਂ ਕੁਛ ਕਿਹਾ ਨਹੀਂ। ਹੁਣ ਇੱਕ ਬੰਦਾ ਗਾ, ਹੁਣ ਅਮ੍ਰਿਤਪਾਲ ਦੇ ਪਰਿਵਾਰ ਨੂੰ ਦੇਖੋ, ਜਿਸ ਦਾ ਬੰਦਾ ਕੋਈ ਸ਼ਹੀਦ ਹੋ ਗਿਆ ਜਾਂ ਚੜ੍ਹਾਈ ਕਰ ਗਿਆ ਜਾਂ ਮਰ ਗਿਆ, ਕੁਦਰਤੀ ਮਰ ਗਿਆ, ਉਹ ਬੰਦਿਆਂ ਨੇ ਤੁਸੀਂ ਉਹਦੇ ਮਗਰ ਲੱਗ ਕੇ ਉਹ ਬੰਦਿਆਂ ਨੂੰ ਤੁਸੀਂ ਚੱਕਿਆ ਤੇ ਉਹਦੇ ਤਹਿਤ ਭਾਈ ਅਮ੍ਰਿਤਪਾਲ ਸਿੰਘ ਉੱਪਰ ਜੋ ਤੁਸੀਂ ਕੇਸ ਲਵਾਉਣੇ ਸੀ ਉਹ ਲਵਾ ਦਿੱਤੇ। ਅੱਜ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਤੇ ਪਰਿਵਾਰ ਉਹਦਾ ਆਪਣੇ ਕੰਮ ਕਰ ਰਿਹਾ ਹੈਗਾ, ਕੋਈ ਪਾਰਟੀ ਵਾਸਤੇ ਕਰ ਰਿਹਾ ਹੈਗਾ, ਕੋਈ ਕਿਸ ਤਰ੍ਹਾਂ ਕਰ ਰਿਹਾ, ਕੋਈ ਆਪਣੇ ਪਰਿਵਾਰ ਪਾਲ ਰਿਹਾ ਹੈਗਾ। ਤੇ ਉਹਦੀ ਜਿਹੜੀ ਘਰ ਵਾਲੀ ਸਿੰਘਣੀ ਆ, ਉਹ ਕਰੀਬ ਦੋ ਸਾਲਾਂ ਤੋਂ ਹੀ ਜਿਹੜਾ ਲਗਭਗ ਡਿਬਰੂਗੜ੍ਹ ਜੇਲ੍ਹ ਦੇ ਬਾਹਰ ਬੈਠੀ ਆ ਵਿਚਾਰੀ। ਇਹਨਾਂ ਲੋਕਾਂ ਨੂੰ ਤਰਸ ਨਹੀਂ ਆਉਂਦਾ, ਐਡੇ ਹੰਕਾਰੇ ਹੋਏ ਨੇ ਕਿ ਸਾਨੂੰ ਪਤਾ ਨਹੀਂ ਕੀ ਮਿਲ ਜੂ, ਕਿਸੇ ਨੂੰ ਗਾਲਾਂ ਕੱਢ ਕੇ, ਕਿਸੇ ਨੂੰ ਜਲੀਲ ਕਰਕੇ। ਇਹ ਲੋਕ ਚਾਹੁੰਦੇ ਆ ਕਿ ਪਤਾ ਨੂੰ ਸਾਥੋਂ ਡਰਦੇ ਨੇ। ਡਰਨ ਡੁਰਨ ਵਾਲੇ ਵਰਕੇ ਤੁਸੀਂ ਅੱਜ ਪਾੜ ਦਿਓ, ਕੱਲ੍ਹ ਪਾੜ ਦਿਓ। ਤੇ ਠੂਠੀ ਮੂੰਹੇ ਜੇ ਮੈਂ ਤੈਨੂੰ ਦੱਸਣਾ ਚਾਹੁੰਦਾ ਗਾ, ਜਿੰਨੇ ਕੱਡੇ ਵੱਡੇ ਆ, ਉਹ ਪੰਜਾਬ ਦੇ ਵਿੱਚ ਆ ਕੇ ਵੱਸ ਜਾਂਦੇ ਆ। ਕਹਿੰਦਾ ਜੀ ਅਮ੍ਰਿਤਪਾਲ ਦਾ ਪਿਤਾ ਤੇ ਪਰਿਵਾਰ ਆ ਉੱਥੇ ਆ ਜਾਏ ਜੀ, ਬੋਲਦੇ ਵੀ ਇਸ ਤਰ੍ਹਾਂ ਜੇ ਆ, ਤੇ ਉੱਥੇ ਨਹੀਂ ਆਉਂਦਾ ਤੇ ਉੱਥੇ ਆ ਜਾਏ ਜੀ। ਮੈਨੂੰ ਖੰਘ ਸੜਨ ਲੱਗ ਪਈ, ਉਹ ਪਤਾ ਨਹੀਂ ਕਿਵੇਂ ਬੋਲਦੇ ਆ। ਤੇ ਉੱਥੇ ਆ ਜੇ, ਫਲਾਨੇ ਥਾਂ ਆ ਜੇ, ਕਿਉਂ ਬੰਨਿਆ ਤੇਰਾ ਅਮ੍ਰਿਤਪਾਲ ਦਾ ਪਰਿਵਾਰ ਉੱਥੇ ਆ ਜੇ, ਧਮਕਾ ਆ ਜੇ। ਤੂੰ ਡੀਸੀ ਲੱਗਿਆਗਾ। ਜਿੰਨਾ ਤੁਸੀਂ ਚਮਚੇ ਬਣੇ ਹੋ ਸਰਕਾਰ ਦੇ ਤੇ ਪੁਲਿਸ ਪ੍ਰਸ਼ਾਸਨ ਦੇ, ਜਿੰਨਾ ਤੁਸੀਂ ਡੋਗਰਿਆਂ ਵਾਲਾ ਡੋਗਰਪਣਾ ਕਰ ਰਹੇ ਹੋ, ਕਰੀ ਇਦੋਂ ਵੱਧ ਕੀ ਤੁਸੀਂ ਕਰ ਲਓਗੇ? ਐਨ ਐਸ ਏ ਤੁਸੀਂ ਲਵਾ ਦਿੱਤਾ ਅਮ੍ਰਿਤਪਾਲ ਸਿੰਘ ਤੇ, ਯੂਆਪਾ ਕਾਨੂੰਨ ਤੁਸੀਂ ਲਗਾ ਦਿੱਤਾ, ਤੇ ਤੁਸੀਂ ਹੁਣ ਮਰਵਾਉਣ ਦੀਆਂ ਕੋਸ਼ਿਸ਼ਾਂ ਨੇ ਤੁਹਾਡੀਆਂ, ਉਹ ਕਦੇ ਕਾਮਯਾਬ ਨਹੀਂ ਹੋਣਗੀਆਂ। ਹੁਣ ਤੁਸੀਂ ਕਹਿੰਦੇ ਸੀ ਜੀ ਅਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੁੱਕਣ ਦਿੰਦੇ ਅਸੀਂ, ਅਮ੍ਰਿਤਪਾਲ ਸਿੰਘ ਹਾਈ ਕੋਰਟ ਵਿੱਚ ਵੜ ਕੇ ਦਿਖਾਵੇ ਜੀ, ਅਸੀਂ ਉੱਤੇ ਇੱਦਾਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹੁਣ ਤੁਸੀਂ ਕਹਿੰਦੇ ਜੀ ਅਸੀਂ ਸੈਸ਼ਨ ਦੇ ਵਿੱਚ ਨਹੀਂ ਜਾਣ ਦਿੰਦੇ ਅਮ੍ਰਿਤਪਾਲ ਸਿੰਘ ਨੂੰ। ਭਾਈ ਅਮ੍ਰਿਤਪਾਲ ਸਿੰਘ ਨੂੰ ਤਾਂ ਸੈਸ਼ਨ ਦੇ ਵਿੱਚ ਜਾਣ ਦੇ ਲਈ ਤਿੰਨ ਦਿਨਾਂ ਦਾ ਸਮਾਂ ਮਿਲ ਚੁੱਕਿਆ ਹੈਗਾ, ਇਹ ਸਾਨੂੰ ਪਹਿਲਾਂ ਜਾਣਕਾਰੀ ਮਿਲ ਚੁੱਕੀ ਆ ਤੇ ਔਨ ਰਿਕਾਰਡ ਜਿਹੜਾ ਕਿ ਦਸ ਮਾਰਚ ਨੂੰ ਜਿਹੜਾ ਸਾਰਾ ਕਲੀਅਰ ਹੋ ਜਾਊਗਾ, ਤੇ ਫਿਰ ਤੁਸੀਂ ਮਾਰਿਓ ਕੰਧਾਂ ਵਿੱਚ ਟੱਕਰਾਂ, ਕਿਉਂਕਿ ਹੋਰ ਤਾਂ ਪੱਲੇ ਤੁਹਾਡੇ ਕੁਝ ਹੈ ਨਹੀਂ। ਜਾਂ ਤਾਂ ਤੁਸੀਂ ਲੈਬ ਹੋ ਜਾਣਾਗਾ ਮੂੰਹ ਚੱਕ ਕੇ ਸਵੇਰੇ ਅਮ੍ਰਿਤਪਾਲ ਦੇ ਮੁੱਦੇ ਤੇ ਜੀ ਅਮ੍ਰਿਤਪਾਲ ਨੇ ਐਂ ਕਰਤਾ ਜੀ, ਅਮ੍ਰਿਤਪਾਲ ਨੇ ਵਾਹ ਕਰਤਾ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਤੇ ਅੱਜ ਤੁਸੀਂ ਉਹਦੇ ਪਿਓ ਨੂੰ, ਉਹਦੀ ਮਾਂ ਨੂੰ, ਉਹਦੇ ਪਰਿਵਾਰ ਨੂੰ ਟਾਰਗੇਟ ਕਰ ਰਹੇ ਹੋ, ਜਲੀਲ ਕਰ ਰਹੇ ਹੋ। ਤੁਸੀਂ ਬਣ ਕੇ ਹੱਥ ਠੋਕੇ ਸਰਕਾਰਾਂ ਦੇ ਤੇ ਤੁਸੀਂ ਚਾਪਲੂਸੀਆਂ ਸਰਕਾਰਾਂ ਦੀਆਂ ਕਰ ਲਓ, ਪ੍ਰਸ਼ਾਸਨ ਦੀਆਂ ਕਰ ਲਓ, ਟੌਟਪਣੀਆਂ ਕਰ ਲਓ, ਗੱਦਾਰ ਤੁਸੀਂ ਹੈਗੇ ਹੋ। ਟੋਲਾ ਤੁਸੀਂ ਗੱਦਾਰਾਂ ਦਾ ਇਕੱਠਾ ਹੋਇਆਗਾ, ਕਰ ਲਓ, ਲਵਾ ਦਿਓ ਫਾਂਸੀ ਜਿਹੜੀ ਅਮ੍ਰਿਤਪਾਲ ਸਿੰਘ ਨੂੰ ਲਵਾਉਣੀ ਆ ਫਾਂਸੀ। ਜਿਹੜਾ ਕਹਣਾ ਆਉਂਦਾ ਮੂੰਹ ਅਮ੍ਰਿਤਪਾਲ ਸਿੰਘ ਦੇ ਖਿਲਾਫ, ਜਿਹੜਾ ਕਿਹੜਾ ਆਉਂਦਾ ਅਮ੍ਰਿਤਪਾਲ ਸਿੰਘ ਦੇ ਖਿਲਾਫ। ਉਹ ਜਿਨ੍ਹਾਂ ਨੇ ਇੱਥੇ ਇੰਨੇ ਨੇ ਕਤਲ ਕੀਤੇ ਆ, ਪੰਜਾਬ ਦਾ ਬੇੜਾ ਗਰਕ ਕੀਤਾ, ਪੰਜਾਬ ਦੇ ਵਿੱਚ ਨਸ਼ਾ ਵਗ ਰਿਹਾ ਹੈਗਾ, ਪੰਜਾਬ ਦੇ ਅੱਜ ਹਾਲਾਤ ਕੀ ਹੋ ਰਹੇ ਆ, ਪੰਜਾਬ ਨੂੰ ਕੌਣ ਲੁੱਟ ਕੇ ਖਾ ਗਿਆ, ਪੰਜਾਬ ਦਾ ਹਜ਼ਾਰਾਂ ਕਰੋੜਾਂ ਰੁਪਈਆ ਕੌਣ ਇੱਥੋਂ ਲੈ ਕੇ ਭੱਜ ਗਿਆ, ਪੰਜਾਬ ਦੇ ਉੱਪਰ ਕਿੰਨੇ ਕਿੰਨੇ ਵਾਰੀ ਕਿਹਨੇ ਰਾਜ ਕਰ ਲਿਆ, ਕਿੰਨਾ ਕਿੰਨਾ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਕਿਹੜੇ ਕਿਹੜੇ ਰਾਜ ਵਿੱਚ ਕੀ ਕੁਝ ਹੋਇਆਗਾ। ਕਿਤੇ ਤੁਹਾਡਾ ਮੂੰਹ ਟੁੱਟ ਜੇ ਤੇ ਤੁਸੀਂ ਕਦੇ ਉੱਧਰ ਹੋਏ ਹੋ? ਕਿਤੇ ਤੁਹਾਡੇ ਮੂੰਹ 'ਚ ਇਹ ਗੱਲ ਨਿਕਲੀ ਆ ਕਿ ਅਸੀਂ ਭਾਈ ਸਾਨੂੰ ਬੇਅਦਬੀਆਂ ਦਾ ਵੀ ਇਨਸਾਫ ਚਾਹੀਦਾ ਗਾ, ਫਲਾਨੀ ਸਰਕਾਰ ਵੇਲੇ ਬੇਅਦਬੀ ਹੋਈ ਸੀ, ਫਲਾਨਾ ਮਾੜਾ ਭਾਈ ਦੱਸੋ ਅਫਸਰ, ਫਲਾਨਾ ਮੁੱਖ ਮੰਤਰੀ ਨੇ ਆਹ ਕਰ ਦਿੱਤਾ? ਪਰ ਨਹੀਂ, ਤੁਸੀਂ ਪਰ ਹਾਈ ਗੱਦਾਰ, ਤੁਸੀਂ ਹਾਈ ਟੱਟੂ ਸਰਕਾਰਾਂ ਦੇ।
ਤੁਹਾਡੇ ਪੱਲੇ ਸਿਰਫ ਇੱਕ ਹੀ ਆ, ਤੁਹਾਡੇ ਅੰਦਰ ਜਿਹੜਾ ਕਿ ਆ ਮਾਈਂਡ ਦੇ ਵਿੱਚ ਤੁਹਾਡੇ ਗੰਦ ਭਰਿਆ ਪਿਆ ਨਾ, ਇਹ ਤੁਹਾਡੇ ਅੰਦਰ ਨਿਕਲਣਾ ਨਹੀਂ, ਇਹ ਲੈ ਕੇ ਮਰੋਗੇ ਤੁਸੀਂ ਗੰਦ ਨੂੰ। ਮੈਂ ਤਾਂ ਕਹਿੰਦਾ ਚਲੋ ਤੁਹਾਡੇ ਅੰਦਰ ਤਾਂ ਭਰਿਆ, ਪਰ ਤੁਸੀਂ ਆਉਣ ਵਾਲੇ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ ਤਾਂ ਕੁਝ ਨਾ ਕੁਝ ਯਾਰ ਮਾੜਾ ਮੋਟਾ ਤਾਂ ਤਰਸ ਕਰ ਲਓ, ਉਹਨਾਂ 'ਤੇ ਤਾਂ ਤਰਸ ਕਰ ਲਓ ਵੀ ਉਹ ਕੀ ਤੁਹਾਡੇ 'ਤੇ ਕੀ ਭਰੋਸਾ ਕਰਨਗੇ ਵੀ ਸਾਡਾ ਪਿਓ ਇਸ ਤਰ੍ਹਾਂ ਕਰਕੇ ਮਰਿਆਗਾ। ਦਿੰਨਿਓ ਗੇੜਾ ਅਮ੍ਰਿਤਪਾਲ ਸਿੰਘ ਨੇ ਐਂ ਕਰਤਾ ਜੀ, ਅਮ੍ਰਿਤਪਾਲ ਸਿੰਘ ਨੇ ਬਹੁ ਕਰਤਾ, ਅਮ੍ਰਿਤਪਾਲ ਸਿੰਘ ਨੇ ਐਂ ਕਰ ਦਿੱਤਾ। ਇੱਥੇ ਤਾਂ ਲੱਖਾਂ ਦੇ ਲੱਖ ਘਰ ਬਰਬਾਦ ਕਰ ਦਿੱਤੇ। ਇੱਥੇ ਕੇ ਪੀ ਐਸ ਬੁੱਚੜ ਵਰਗਿਆਂ ਨੇ ਲੱਖਾਂ ਲੋਕ ਖਪਾ ਦਿੱਤੇ, ਉਹਨਾਂ 'ਤੇ ਤੁਹਾਡਾ ਕੋਈ ਵਾਹ ਨਹੀਂ ਚੱਲਦਾ, ਉਹਨਾਂ 'ਤੇ ਤੁਸੀਂ ਬੋਲਣਾ ਨਹੀਂ। ਅਜੀਤ ਸੰਧੂ ਵਰਗੇ, ਸਵਰਨ ਘੋਟਨੇ ਵਰਗੇ ਕਿੰਨੇ ਇੱਥੇ ਦੁਸ਼ਟ ਜਿਹੜੇ ਅਫਸਰ ਹੋਏ ਨੇ, ਪੁਲਿਸ ਅਫਸਰ ਹੋਏ ਨੇ, ਉਹਨਾਂ ਦੀ ਤੁਸੀਂ ਗੱਲ ਨਹੀਂ ਕਰਨੀ, ਉਹਨਾਂ ਦੇ ਤੁਸੀਂ ਤਲ ਤਲਵੇ ਚੜ੍ਹਦੇ ਹੋ। ਅਮ੍ਰਿਤਪਾਲ ਸਿੰਘ ਲੈ ਜ਼ੋਰ ਲਾ ਲਿਓ, ਅਮ੍ਰਿਤਪਾਲ ਸਿੰਘ ਨੂੰ ਰਿਹਾਈ ਮਿਲੂ। ਅਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਜਾ ਕੇ ਮੁੱਦੇ ਚੁੱਕੂ ਪੰਜਾਬ ਦੇ, ਫਿਰ ਤੁਸੀਂ ਘੇਰ ਲਿਓ ਸੈਸ਼ਨ। ਕੋਈ ਕਹਿੰਦਾ ਸੀ ਅਸੀਂ ਜੀ ਅਮ੍ਰਿਤਪਾਲ ਸਿੰਘ ਜੇਕਰ ਸਹੁੰ ਚੱਕਣ ਆ ਗਿਆ ਤੇ ਗੰਜੇ ਰੋਡੇ ਬੈਠੇ ਲੁਧਿਆਣੇ 'ਚ, ਕਹਿੰਦਾ ਜੀ ਮੈਂ ਇੱਕ ਇੱਧਰ ਪਤਾ ਨਹੀਂ ਹੋਰ ਕਿੱਥੇ ਬੈਠਾ ਹੈਗਾ, ਮੈਂ ਉੱਥੋਂ ਤੱਕ ਸੜਕਾਂ ਜਾਮ ਕਰ ਦੂੰ, ਮੈਂ ਅਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੱਕਣ ਦਿੰਦਾ, ਮੈਂ ਲੋਕ ਸਭਾ ਘੇਰ ਲੂੰ, ਮੈਂ ਵਿਧਾਨ ਸਭਾ ਘੇਰ ਲੂੰ, ਮੈਂ ਫਲਾਨਾ ਘੇਰ ਲੂੰ। ਆਇਆ ਕੋਈ ਸਹੁੰ ਚੁੱਕ ਕੇ ਗਿਆ ਅਗਲਾ। ਹੁਣ ਹਾਈ ਕੋਰਟ ਨੇ ਉਹਨਾਂ ਨੂੰ ਜਿਹੜੀ ਕਿ ਤਿੰਨ ਦਿਨਾਂ ਦੀ ਜ਼ਮਾਨਤ ਦੇ ਦੇਣੀ ਆ, ਤਿੰਨ ਦਿਨਾਂ ਦੇ ਵਿੱਚ ਜਾ ਕੇ ਮੁੱਦੇ ਚੁੱਕੂਗਾ ਲੋਕ ਸਭਾ ਦੇ ਵਿੱਚ। ਹੁਣ ਤੁਸੀਂ ਜਾ ਕੇ ਲੋਕ ਸਭਾ ਦੇ ਮੂਹਰੇ ਜਾ ਕੇ ਪੱਲੀਆਂ ਵਸਾ ਲਿਓ, ਉੱਥੇ ਮਾਰ ਲਿਓ ਟੱਕਰਾਂ, ਤੁਹਾਡੇ ਪੱਲੇ ਕੱਖ ਨਹੀਂ ਭਰਾਵੋ, ਟਿਕ ਕੇ ਬਹਿ ਜਾਓ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਡਰ ਡਰਨ ਦੀ ਕਿਸੇ ਤੋਂ ਲੋੜ ਨਹੀਂ। ਸਿੱਖਾਂ ਦੇ ਬੱਚਿਓ, ਜੇ ਸਿੱਖਾਂ ਦੇ ਸਿੱਖਾਂ ਦੇ ਘਰ ਜੰਮੇ ਹੋ, ਚਾਹੇ ਮੋਨੇ ਹੋ ਚਾਹੇ ਘੋਨੇ ਹੋ, ਪਰ ਇਹਨਾਂ ਮਸੰਦਾਂ ਨੂੰ ਜਵਾਬ ਜਿਹੜਾ ਤੁਸੀਂ ਜਿਹੜਾ ਟਿਕਾ ਕੇ ਦੇ ਦਿਆ ਕਰੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਦੇ ਕੰਨਾਂ ਤੱਕ ਇਹ ਆਵਾਜ਼ ਜ਼ਰੂਰ ਪਹੁੰਚਾ ਦਿਓ ਜਿਹੜੇ ਸਵੇਰੇ ਭੰਡਣ ਲੱਗ ਜਾਂਦੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ। ਦੋ ਹਜ਼ਾਰ ਸਤਾਈ ਆਉਣ ਦੇ, ਦੇਖੋ ਤੁਹਾਡੀਆਂ ਚੀਕਾਂ ਪੈਂਦੀਆਂ। ਤੁਹਾਡੇ ਮਾਰੇ ਤਾਂ ਡੇਢ ਜਣਾ ਨਹੀਂ ਤੁਰਦਾ, ਉਹ ਵੀ ਤੁਸੀਂ ਮਿੰਨਤਾਂ ਕਰ ਕਰ ਤੋਰਦੇ ਹੋ ਵੀ ਆ ਜਾਓ ਜੀ। ਚਾਰ ਜਣੇ ਇਕੱਠੇ ਕਰਦੇ ਹੋ ਮਸਾਂ, ਚਾਰ ਜਣੇ ਮੀਡੀਆ ਦੇ ਹੁੰਦੇ, ਚਾਰ ਤੁਸੀਂ ਉਹਨੇ ਅੱਠ ਜਣੇ ਹੁੰਦੇ ਹੋ। ਤੇ ਅਮ੍ਰਿਤਪਾਲ ਸਿੰਘ ਚਾਰ ਲੱਖ ਲੋਕਾਂ ਨੇ ਵੋਟ ਪਾਈ ਆ, ਉਹ ਚਾਰ ਲੱਖ ਉੱਨੀ ਲੱਖ ਲੋਕਾਂ ਦਾ ਨੁਮਾਇੰਦਾ ਹੈਗਾ। ਤੁਸੀਂ ਉਹਦੇ ਬਰਾਬਰ ਕੀ ਰਲ ਜਾਓਗੇ? ਤੁਸੀਂ ਤਾਂ ਉਹਦੇ ਪੈਰ ਵਰਗੇ ਵੀ ਨਹੀਂ, ਜੁੱਤੀ ਦੇ ਬਰਾਬਰ ਵੀ ਨਹੀਂ ਤੁਸੀਂ ਤਾਂ ਅਮ੍ਰਿਤਪਾਲ ਦੇ। ਗੱਲਾਂ ਕਰਦੇ ਹੋ ਬੜੀਆਂ ਬੜੀਆਂ।
ਜਿਵੇਂ ਕਹਿੰਦੇ ਹੁੰਦੇ ਇੱਕ ਗੱਲ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ, ਉਹ ਗੱਲ ਹੋਈ ਪਈ ਆ। ਤੁਹਾਡੇ ਪੱਲੇ ਕੁਝ ਹੈ ਨਹੀਂ, ਫੜਾਂ ਤੁਸੀਂ ਬੜੀਆਂ ਬੜੀਆਂ ਮਾਰਦੇ ਹੋ, ਹੁੰਦਾ ਤੋਂ ਕੱਖ ਨਹੀਂ। ਫਿਰ ਕਹਿੰਦੇ ਸਾਨੂੰ ਸਰਕਾਰ ਐਂ ਕਰਦੇ ਜੀ, ਐਂ ਕਰਦੇ, ਫਲਾਨਾ ਕਰਦੇ। ਚਲੋ ਆਪਾਂ ਇਹਨਾਂ ਬਾਹਲੀਆਂ ਗੱਲਾਂ 'ਚ ਕੀ ਪੈਣਾਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਕਰ ਦਿਓ। ਕਮੈਂਟ ਤੁਸੀਂ ਜੋ ਕਰਦੇ ਹੋ, ਮੈਂ ਤੁਹਾਡਾ ਰਿਣੀ ਆ ਬੜਾ। ਤੁਸੀਂ ਭਾਈ ਅਮ੍ਰਿਤਪਾਲ ਸਿੰਘ ਦੇ ਅੱਜ ਹੱਕ ਦੇ ਵਿੱਚ ਇੱਕ ਹਨੇਰੀ ਚਲਾ ਦਿਓ ਤੇ ਦੋ ਹਜ਼ਾਰ ਸਤਾਈ ਨੇੜੇ ਆ, ਤੇ ਇਹ ਜੇਕਰ ਹਨੇਰੀ ਤੁਸੀਂ ਅੱਜ ਝੁੱਲ ਜਾਵੇਗੀ, ਅੱਜ ਇਹ ਪ੍ਰਚਾਰ ਦਾ ਅਸਰ ਜੇ ਇੱਕ ਜਾਂ ਦੋ ਜਣੇ ਤੇ ਵੀ ਪੈਂਦਾ ਗਾ, ਮੈਂ ਕਹਿ ਦਾਂਗਾ, ਤੇ ਉਹ ਵੀ ਆਪਾਂ ਕਿਤੇ ਨਾ ਕਿਤੇ ਤੁਹਾਡੇ ਜੇ ਕਮੈਂਟਾਂ ਕਰਕੇ ਦੋ ਜਣਿਆਂ ਦੇ ਕੋਲ ਕਮੈਂਟ ਹੋਰ ਪਹੁੰਚ ਜਾਂਦੇ ਆ ਕਿ ਸਾਡੇ ਭਾਈ ਯਾਰ ਇਸ ਤਰ੍ਹਾਂ ਨਹੀਂ, ਇੱਧਰ ਚੱਲੀਏ ਆਪਾਂ ਵੀ, ਤਾਂ ਇਹ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਹੋਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।